ਇੱਥੇ ਅੱਜ ਕਲਾਨੌਰ ਰੋਡ ਦੇ ਉੱਪਰ ਜਿੰਨੇ ਵੀ ਸਾਡੇ ਸਾਰੇ ਹੀ ਆੜਤੀਆ ਭਰਾ ਨੇ ਗਜਨੀਪੁਰ ਦੇ ਫੋਕਲ ਪੁਆਇੰਟ ਦੇ ਜੋੜਾ ਛਤਰਾਂ ਦੇ ਅਮੀਪੁਰ ਦੇ ਜਿੰਨੇ ਵੀ ਅੱਗੇ ਆੜਤੀਆ ਨੇ ਉਹ ਸਾਰੇ ਹੀ ਰੋਡ ਦੇ ਉੱਪਰ ਧਰਨਾ ਲਾ ਕੇ ਬੈਠੇ ਹੋਏ ਨੇ ਔਰ ਧਰਨਾ ਲਾਉਣ ਦਾ ਕਾਰਨ ਕੀ ਆ ਕਿ ਇੱਥੇ ਜੋ ਹਜਾਤਨਗਰ ਗੱਤਾ ਮਿਲਦੇ ਲੱਗੇ ਇੱਕ ਸ਼ਿਵ ਸ਼ਕਤੀ ਸੈਲਰ ਆ ਔਰ ਉਹਦੇ ਨਾਲ ਗੋਦਾਮ ਵੀ ਆ ਉਹ ਸੈਲਰ ਨੂੰ ਗੋਦਾਮਾਂ ਨੂੰ ਜਿੰਨੇ ਵੀ ਅੱਗੇ ਵਾਲੀਆਂ ਮੰਡੀਆਂ ਨੇ ਜੋੜੇ ਵਾਲੇ ਪਾਸੇ ਦੀਆਂ ਉਹ ਸਾਰੀਆਂ ਮੈਪਿੰਗ ਹੋਈਆਂ ਹੋਈਆਂ ਨੇ ਪਰ ਇਹ ਸੈ ਗੋਦਾਮ ਮਾਲਕ ਕੀ ਕਰ ਰਿਹਾ ਹੈ ਕਿ ਆਪਣੀਆਂ ਗੱਡੀਆਂ ਪ੍ਰਾਈਵੇਟ ਲਾ ਕੇ ਮੰਡੀਆਂ ਦੇ ਵਿੱਚ ਰੋਜ਼ ਦੀਆਂ 8 ਤੋਂ 10 ਗੱਡੀਆਂ ਸਭ ਸਿਰਫ ਆਪਣੀਆਂ ਹੀ ਖਾਲੀ ਕਰਵਾ ਰਿਆ ਤੇ ਬਾਕੀ ਆੜਤੀਆਂ ਦੀਆਂ ਗੱਡੀਆਂ ਇਹਦੇ 3 ਤੋਂ 4 ਦਿਨ ਹੋ ਗਏ ਨੇ ਲੈਣਾ ਵਿੱਚ ਖਲੋਤੀਆਂ ਹੋਈਆਂ ਨੇ ਉਹ ਸੜਕਾਂ ਦੇ ਦੋਨੋਂ ਪਾਸੇ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਉਹਨਾਂ ਦੀ ਕੋਈ ਵੀ ਗੱਡੀ ਖਾਲੀ ਨਹੀਂ ਕਰਵਾਈ ਜਾ ਰਹੀ ਤਾਂ ਸਿੱਧੇ ਤੌਰ ਦੇ ਉੱਤੇ ਇਹ ਸਾਰੇ ਆੜਤੀਆਂ ਨਾਲ ਧੱਕਾ ਕੀਤਾ ਜਾ ਰਿਹਾ ਔਰ ਉਹਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੁੰਦੀ ਆ ਇਸ ਤਰ੍ਹਾਂ ਦੇ ਸੈਲਰ ਵਾਲਿਆਂ ਦੀ ਗੋਦਾਮ ਵਾਲਿਆਂ ਦੀ ਵੀ ਇਹਨਾਂ ਆੜਤੀਆਂ ਦਾ ਮਾਲ ਮੰਡੀਆਂ ਦੇ ਵਿੱਚ ਹੀ ਪਿਆ ਰਵੇ ਤੇ ਜਿਸ ਤਰ੍ਹਾਂ ਮੌਸਮ ਵੀ ਖਰਾਬ ਆ ਫਿਰ ਇਹ ਆਪਣੀ ਕਾਰਟ ਲਾ ਕੇ ਉਹਨਾਂ ਤੋਂ ਸਸਤੇ ਭਾਅ ਦੇ ਉੱਪਰ ਮਾਲ ਚੁੱਕਦੇ ਨੇ ਤੇ ਜਿਹਦੇ ਵਿੱਚੋਂ ਵੱਡਾ ਮੁਨਾਫਾ ਕੱਟਦੇ ਨੇ ਔਰ ਦੂਸਰਾ ਜਿਹੜੀਆਂ ਗੱਡੀਆਂ ਪਿਛਲੇ ਲਗਾਤਾਰ ਤਿੰਨ ਤਿੰਨ ਦਿਨਾਂ ਤੋਂ ਇਹ ਲੈਣਾ ਵਿੱਚ ਖਲੋਤੀਆਂ ਹੋਈਆਂ ਨੇ ਇਹੋ ਹੀ ਸਮਾਂ ਆ ਸਾਡੇ ਟਰਾਂਸਪੋਰਟਰਾਂ ਵਾਸਤੇ ਟਰੱਕ ਵਾਲਿਆਂ ਵਾਸਤੇ ਟਰਾਲੀਆਂ ਵਾਲਾ ਵਾਸਤੇ ਕਿ ਜਿਨ੍ਹਾਂ ਨੇ ਆਪਣੇ ਫੇਰੇ ਦੀ ਕਮਾਈ ਕਰਨੀ ਹੁੰਦੀ ਆ ਪਰ ਜੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਦਿਨ ਇਸੇ ਤਰ੍ਹਾਂ ਹੀ ਗੱਡੀਆਂ ਲੈਣਾ ਵਿੱਚ ਖਲੋਤੀਆਂ ਰਹੀਆਂ ਤੇ ਇੱਕ ਦਿਨਾਂ ਦੇ ਟਾਇਰਾਂ ਦੀ ਖਰਾਬੀ ਦੂਜਾ ਸਮੇਂ ਦੀ ਖਰਾਬੀ ਤੇ ਜਿਹੜਾ ਸੀਜ਼ਨ ਆ ਸਿਰਫ 8 ਤੋਂ 10 ਦਿਨ ਦਾ ਹੁੰਦਾ ਤੇ ਜੇ ਚਾਰ ਪੰਜ ਦਿਨ ਇੱਕ ਗੱਡੀ ਨਹੀਂ ਖਾਲੀ ਹੋਣੀ ਤੇ ਫਿਰ ਇਹਨਾਂ ਨੇ ਆਪਣੀਆਂ ਕਿਸ਼ਤਾਂ ਕਿੱਥੋਂ ਕੱਢ ਲੈਣੀਆਂ ਤੇ ਕਿਸ ਤਰ੍ਹਾਂ ਖਰਚੇ ਪੂਰੇ ਕਰਨਗੇ ਇਹ ਇਸ ਸ਼ਿਵ ਸ਼ਕਤੀ ਜਿਹੜਾ ਅਨਿਲ ਵੇਜ ਜਿਹੜਾ مالک ਆ ਉਹਦੇ ਖਿਲਾਫ ਸਾਰੇ ਆੜਤੀਏ ਤੇ ਧਰਨਾ ਲਾ ਕੇ ਬੈਠੇ ਆ ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਪੂਰਨ ਤੌਰ ਤੇ ਇਹਨਾਂ ਦੀ ਹਮਾਇਤ ਵਿੱਚ ਆ ਜਿੰਨੀ ਦੇਰ ਇਸ ਗੱਲ ਦਾ ਹੱਲ ਨਹੀਂ ਨਿਕਲ ਜਾਂਦਾ ਉਨੀ ਦੇਰ ਇਸ ਤਰ੍ਹਾਂ ਹੀ ਇਹ ਰੋਡ ਵੀ ਬੰਦ ਰਹੇਗਾ ਤੇ ਨੋਬਤ ਆਈ ਤੇ ਜੇ ਕੋਈ ਹੁਣ ਇਸ ਤਰ੍ਹਾਂ ਦੀ ਹਰਕਤ ਸਾਨੂੰ ਲੱਭੀ ਇਹਨਾਂ ਦੇ ਸੈਲਰ ਤੇ ਜਾਂ ਗੋਦਾਮ ਦੇ ਉੱਪਰ ਤੇ ਫਿਰ ਉਹਨਾਂ ਦੇ ਦਰਵਾਜ਼ੇ ਵੀ ਬੰਦ ਕਰਕੇ ਫਿਰ ਥੋੜਾ ਜਿਆ ਸਾਾਨੂੰ ਵੀ ਆਪਣਾ ਯੋਗ ਜਮਾਇਸ਼ ਕਰਨੀ ਪਾਉਗੀ ਇਹ ਸਾਰੀਆਂ ਜਿਹੜੇ ਕੰਮ ਆ ਉਧਰ ਕੀਤੇ ਜਾਣਗੇ ਕਿਉਂਕਿ ਇਸ ਵੇਲੇ ਮੌਸਮ ਖਰਾਬ ਆ ਫਸਲਾਂ ਵੱਡੇ ਪੱਦਰ ਦੇ ਉੱਪਰ ਮੰਡੀਆਂ ਆ ਚਾਰੀਆਂ ਨੇ ਪਰ ਲਿਫਟਿੰਗ ਨਹੀਂ ਹੋ ਰਹੀ ਤੇ ਜਿਹੜੀਆਂ ਲੱਦ ਕੇ ਆ ਚੁੱਕੀਆਂ ਨੇ ਉਹ ਗੱਡੀਆਂ ਵਾਲੇ ਖੱਜਲ ਖਰਾਬ ਹੋ ਰਹੇ ਨੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਹੱਲ ਕਰੇ ਤਾਂ ਕਿ ਇਹਦਾ ਜਿਹੜਾ ਆ ਉਹ ਰੋਡ ਵੀ ਖੁੱਲ ਸਕੇ ਇਹ ਨੰਨਾ ਕੰਡੇ ਦਾ ਮਸਲਾ ਸੀਗਾ ਇੱਥੇ ਜਦੋਂ ਕੰਡੇ ਸ਼ੰਦਰ ਮਾਲਿਕ ਨੇ ਜਿਹੜਾ ਕੰਡਾ ਸੀਗਾ ਉਹ ਬੰਦ ਕਰਤਾ ਸੀਗਾ ਉਹ ਇੱਥੇ ਐਡਮਿਨਿਸਟ੍ਰੇਸ਼ਨ ਨੇ ਸਿਵਲ ਨੇ ਪਹੁੰਚ ਕੇ ਜਿਹੜਾ ਵਾ ਕੰਡਾ ਦੁਬਾਰਾ ਤੋਂ ਚਾਲੂ ਕਰਵਾਤਾ ਵਾ ਤੇ ਦੂਜਾ ਮਸਲਾ ਇਹਨਾਂ ਦਾ ਇਹ ਸੀਗਾ ਕਿ ਗੱਡੀਆਂ ਜਿਹੜੀਆਂ ਉਹ ਲਾਈਨ ਸਾਈਡ ਲੱਗਣ ਵਾਰੀ ਸਰ ਲੱਗਣ ਉਹ ਸਾਰੀਆਂ ਗੱਡੀਆਂ ਜਿਹੜੀਆਂ ਵਾ ਉਹ ਲਾਈਨ ਸਾਈਡ ਵਾਰੀ ਸਰ ਲੁਕਵਾ ਦਿੱਤੀਆਂ ਗਈਆਂ ਤੇ ਅੱਗੇ ਤੋਂ ਵੀ ਅਧਾਕ ਕਰ ਦਿੱਤੀ ਗਈ ਆ ਕਿ ਗੱਡੀਆਂ ਜਿਹੜੀਆਂ ਵਾ ਉਹ ਟਰਨ ਬਾਈ ਟਰਨ ਹੀ ਲੱਗਣਗੀਆਂ ਨਹੀਂ ਇਹਨਾਂ ਦੇ ਹੁਣ ਆਪਸ ਵਿੱਚ ਬੈਠ ਕੇ ਸਮਝੌਤਾ ਕਰਵਾ ਦਿੱਤਾ ਵਾ ਕਿ ਛੋਟੀ ਗੱਡੀ ਦਾ 100 ਤੋਂ ਵੱਡੀ ਦਾ ਜਿਹੜਾ 200 ਰੁਪਏ ਕ ਤੇ ਉਹ ਹਾਂਜੀ ਆਪਸੇ ਸਾਹਮਣੇ ਬਣਾ ਦਿੱਤਾ ਹਾਂਜੀ ਤੁਹਾਨੂੰ ਸਵਾਗਤ ਕਰਾ ਦਿੱਤਾ ਉਹਦੇ ਸਬੰਧ ਵਿੱਚ ਡਰਾਈਵਰ ਨਾਲ ਇਹਨਾਂ ਦੀ ਗੱਲਬਾਤ ਹੋਈ ਸੀ ਡਰਾਈਵਰ ਨੇ ਸਾਰੇ ਡਰਾਈਵਰਾਂ ਦੇ ਕੋਲੋਂ ਬਾਕੀਆਂ ਦੇ ਕੋਲੋਂ ਸਿਓ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਮਾਫੀ ਮੰਗ ਲਈ ਨਹੀਂ ਇਦਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ